ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪਾਸਪੋਰਟ, ਜਿਸ ਕਹਾਣੀ ਨੂੰ ਲਿਖਿਆ ਹੈ ਲਖਵਿੰਦਰ ਸਿੰਘ ਭੁੱਲਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਲੈ ਪੁੱਤ, ਤੇਰੀ ਕੋਈ ਚਿੱਠੀ ਫੜਾ ਕੇ ਗਿਆ ਡਾਕੀਆ। ਅੱਜ ਕਰਤਾਰ ਕੌਰ, ਜਿਸ ਨੂੰ ਆਂਢ ਗੁਆਂਢ ਵਾਲੇ ਕਰਤਾਰੀ ਕਹਿੰਦੇ ਸਨ, ਨੇ ਆਪਣੇ ਛੋਟੇ ਪੁੱਤਰ ਧਰਮਪ੍ਰੀਤ ਨੂੰ ਘਰ ਵੜਦਿਆਂ ਹੀ ਲਿਫਾਫਾ ਫੜਾਉਂਦਿਆਂ ਕਿਹਾ, ਬੇਬੇ, ਇਹ ਤਾਂ ਮੇਰਾ ਪਾਸਪੋਰਟ ਹੈ। ਹੁਣ ਤੇਰਾ ਪੁੱਤ ਬਾਹਰ ਜਾ ਕੇ ਨੋਟਾਂ ਦੀਆਂ ਪੰਡਾਂ ਭੇਜ ਦੂ। ਹੁਣ ਮੈਂ ਘਰ ਦੀ ਗਰੀਬੀ ਨਹੀਂ ਰਹਿਣ ਦਿੰਦਾ। ਬਸ ਥੋੜ੍ਹੇ ਜਿਹੇ ਪੈਸਿਆਂ ਦਾ ਪ੍ਰਬੰਧ ਕਰਕੇ ਵੀਜ਼ਾ ਲਵਾ ਕੇ ਜਹਾਜ਼ ਚੜ੍ਹਾ ਦਿਓ ਕੇਰਾਂ। ਧਰਮਪ੍ਰੀਤ ਨੂੰ ਪਾਸਪੋਰਟ ਦੇਖਦਿਆਂ ਘਰ ਦੀ ਗੁਰਬਤ ਦੀ ਜ਼ਿੰਦਗੀ ਤੋਂ ਛੁਟਕਾਰਾ ਮਿਲਦਾ ਦਿਖਾਈ ਦਿੱਤਾ। ਐਂ ਪੁੱਤ, ਪੰਡਾਂ ਕਾਹਨੂੰ ਆਉਂਦੀਆਂ ਨੇ? ਤੇਰੀ ਮਾਸੀ ਬਲਜੀਤ ਕੌਰ ਦੇ ਮੁੰਡੇ ਨੂੰ ਤਿੰਨ ਸਾਲ ਹੋ ਗਏ, ਕਹਿੰਦੇ ਸੀ ਅਮਰੀਕਾ 'ਚ ਬਹੁਤ ਕਮਾਈ ਐ। ਉਹਨੇ ਪੈਸੇ ਭੇਜਣੇ ਤਾਂ ਕੀ ਸੀ, ਸਗੋਂ ਇੱਥੋਂ ਮੰਗਵਾਉਂਦਾ ਰਹਿੰਦਾ। ਕਰਤਾਰੀ ਨੇ ਭੈਣ ਤੋਂ ਸੁਣੀ ਸੁਣਾਈ ਆਪਣੇ ਪੁੱਤਰ ਨੂੰ ਦੱਸੀ। ਬੇਬੇ, ਉਹ ਗੱਲ ਹੋਰ ਐ, ਉਹ ਗਿਆ ਸੀ ਹੋਰ ਤਰੀਕੇ ਨਾਲ। ਉਹ ਪਹਿਲਾਂ ਤਿੰਨ ਸਾਲ ਉੱਥੇ ਪੜ੍ਹਾਈ ਕਰੂ ਤੇ ਉਸ ਤੋਂ ਬਾਅਦ ਦੋ ਸਾਲ ਬਾਅਦ ਉਹ ਕਮਾਈ ਕਰਨ ਲੱਗੂ, ਫੇਰ ਲਾ ਦੂ ਨੋਟਾਂ ਦੇ ਢੇਰ। ਧਰਮਪ੍ਰੀਤ ਨੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਫੇਰ ਪੁੱਤ, ਤੂੰ ਕਿਵੇਂ ਹੁਣੇ ਕਮਾਉਣ ਲੱਗ ਜਾਏਗਾ? ਤੈਨੂੰ ਵੀ ਕਈ ਸਾਲ ਲੱਗਣਗੇ। ਬੇਬੇ ਨੇ ਅਗਲਾ ਸਵਾਲ ਕਰਕੇ ਗੱਲ ਸਪਸ਼ਟ ਕਰਨੀ ਚਾਹੀ। ਬੇਬੇ, ਮੈਂ ਅਮਰੀਕਾ ਨਹੀਂ ਜਾਂਦਾ, ਮੈਂ ਤਾਂ ਉੱਥੇ ਜਾਊਂ ਜਿੱਥੇ ਆਪਣੇ ਪਿੰਡ ਵਾਲਾ ਤਾਰਾ ਸਿੰਘ ਗਿਆ ਹੈ। ਉੱਥੇ ਤਿੰਨ ਸਾਲ ਉਡੀਕਣ ਦੀ ਲੋੜ ਨਹੀਂ ਤੇ ਨਾ ਹੀ ਪੜ੍ਹਾਈ ਕਰਨੀ ਪਵੇ, ਬਸ ਪਹੁੰਚੋ ਤੇ ਕਮਾਈ ਸ਼ੁਰੂ। ਤੂੰ ਹੁਣ ਫਿਕਰ ਨਾ ਕਰ। ਧਰਮਪ੍ਰੀਤ ਨੇ ਬੇਬੇ ਨੂੰ ਸਮਝਾਇਆ। ਚੰਗਾ ਪੁੱਤਰ, ਰੱਬ ਤੇਰੀ ਕਮਾਈ 'ਚ ਬਰਕਤ ਪਾਵੇ, ਜੇ ਤੇਰੇ ਬਾਪੂ ਦੇ ਗਲ 'ਚੋਂ ਗਰੀਬੀ ਦਾ ਜੂੜਾ ਲਹਿ ਜਾਵੇ। ਕਰਤਾਰੀ ਨੇ ਵਾਹਿਗੁਰੂ ਦਾ ਸ਼ੁਕਰ ਕਰਦਿਆਂ ਹੱਥ ਜੋੜ ਕੇ ਮੱਥੇ ਨੂੰ ਲਾਏ। ਸ਼ਾਮ ਨੂੰ ਰੋਟੀ ਟੁੱਕ ਖਾਣ ਤੋਂ ਬਾਅਦ ਧਰਮਪ੍ਰੀਤ ਦਾ ਬਾਪੂ ਗੁਲਜ਼ਾਰ ਸਿੰਘ ਤੇ ਵੱਡਾ ਭਰਾ ਕਰਮਜੀਤ, ਜੋ ਅਦਾਲਤ ਵਿੱਚ ਚਪੜਾਸੀ ਲੱਗਾ ਹੋਇਆ ਸੀ, ਵਿਹੜੇ ਵਿੱਚ ਮੰਜੇ ਤੇ ਬੈਠੇ ਸਨ ਤੇ ਧਰਮਪ੍ਰੀਤ ਵੀ ਬਾਹਰੋਂ ਆ ਕੇ ਉਹਨਾਂ ਕੋਲ ਅਜੇ ਬੈਠਾ ਹੀ ਸੀ ਕਿ ਕਰਤਾਰੀ ਦੁੱਧ ਦਾ ਡੋਲੂ ਭਰ ਕੇ ਪਲਾ ਬਾਟੀਆਂ ਲੈ ਕੇ ਉਹਨਾਂ ਦੇ ਕੋਲ ਆ ਕੇ ਮੰਜੀ ਡਾਹ ਕੇ ਬੈਠ ਗਈ। ਕਰਤਾਰੀ ਨੇ ਪਲੇ ਨਾਲ ਬਾਟੀਆਂ 'ਚ ਦੁੱਧ ਪਾ ਕੇ ਤਿੰਨਾਂ ਨੂੰ ਫੜਾ ਦਿੱਤਾ ਤੇ ਫੂਕਾਂ ਮਾਰ-ਮਾਰ ਕੇ ਪੀਣ ਲੱਗੇ। ਕਰਤਾਰੀ ਨੇ ਖੁਸ਼ੀ ਸਾਂਝੀ ਕਰਦਿਆਂ ਗੁਲਜ਼ਾਰ ਸਿੰਘ ਨੂੰ ਸੰਬੋਧਨ ਹੁੰਦਿਆਂ ਕਿਹਾ, "ਦੇਖ ਧਰਮੂ ਦੇ ਬਾਪੂ, ਹੁਣ ਤੂੰ ਫਿਕਰ ਨਾ ਕਰਿਆ ਕਰ। ਆਪਣੇ ਧਰਮੂ ਦਾ ਬਾਹਰ ਜਾਣ ਵਾਲਾ ਉਹ ਆ ਗਿਆ ਅੱਜ। ਮੈਨੂੰ ਡੁੱਬ ਜਾਣੇ ਦਾ ਨਾਂ ਨਹੀਂ ਲੈਣਾ ਆਉਂਦਾ। ਪਾਸਪੋਰਟ।" ਧਰਮਪ੍ਰੀਤ ਦਾ ਹਾਸਾ ਨਿਕਲ ਗਿਆ ਤੇ ਉਸਨੇ ਸਪਸ਼ਟ ਕਰਦਿਆਂ ਕਿਹਾ, "ਪਾਸ ਪਾਰਟ ਨਹੀਂ ਬੇਬੇ, ਪਾਸਪੋਰਟ।" ਇਹ ਸੁਣ ਕੇ ਗੁਲਜ਼ਾਰ ਸਿੰਘ ਤੇ ਕਰਮਜੀਤ ਵੀ ਹੱਸਣ ਲੱਗੇ। "ਧਰਮੂ ਨੂੰ ਹੁਣ ਤੂੰ ਆਈਲਟਸ ਕਰ ਲੈ। ਅਮਰੀਕਾ ਜਾਂ ਕੈਨੇਡਾ 'ਚ ਪੜ੍ਹਾਈ ਬੇਸ 'ਤੇ ਪਹੁੰਚ ਕੇ ਉੱਥੇ ਦਾਖਲਾ ਲੈ ਲਵੀਂ। ਤਿੰਨ ਕੁ ਸਾਲ 'ਚ ਸੈੱਟ ਹੋ ਜਾਏਂਗਾ। ਤੇਰਾ ਵਿਆਹ ਵੀ ਫਿਰ ਕਰਾਂਗੇ। ਹੁਣ ਤੂੰ ਅੰਗਰੇਜ਼ੀ ਸਿੱਖਣ ਦੇ ਦਿਨ ਰਾਤ ਇੱਕ ਕਰ ਦੇ।" ਕਰਮਜੀਤ ਨੇ ਸਲਾਹ ਦਿੱਤੀ। "ਕਿਉਂ ਪੁੱਤ, ਤੂੰ ਇਹਨੂੰ ਪੁੱਠੇ ਰਾਹ ਤੋਰਦਾ? ਆਪਾਂ ਅਮਰੀਕਾ ਅਮਰੂਕਾ ਤੋਂ ਕੀ ਲੈਣਾ, ਐਨੇ ਸਾਲ ਖਰਾਬ ਕਰੂ। ਇਹ ਤਾਂ ਉੱਥੇ ਜਾਊ ਜਿੱਥੇ ਆਪਣੇ ਪਿੰਡ ਵਾਲਾ ਤਾਰ ਸਿਉਂ ਗਿਆ ਸੀ। ਦੇਖ ਕਿਵੇਂ ਬੋਰੇ ਭਰ-ਭਰ ਭੇਜਦਾ ਰਿਹਾ ਨੋਟਾਂ ਦੇ। ਕਿੰਨੀ ਜ਼ਮੀਨ ਬਣਾ ਲਈ ਉਹਨਾਂ ਨੇ। ਨਾਲੇ ਕਹਿੰਦੇ ਨੇ ਕਿ ਵੱਡੇ-ਵੱਡੇ ਸ਼ਹਿਰਾਂ 'ਚ ਉਹਨਾਂ ਕੋਠੀਆਂ ਵੀ ਲੈ ਲਈਆਂ ਨੇ।" ਕਰਤਾਰੀ ਨੇ ਮਨ ਦੀ ਕਹਿ ਸੁਣਾਈ, "ਨਾ ਬੇਬੇ, ਉਹ ਤਾਂ ਮਨੀਲਾ 'ਚ ਗਿਆ ਸੀ ਬਹੁਤ ਸਾਲ ਪਹਿਲਾਂ, ਪੁਰਾਣੀ ਗੱਲ ਹੋ ਗਈ ਐ ਹੁਣ। ਹੁਣ ਅਸੀਂ ਨਹੀਂ ਧਰਮੂ ਨੂੰ ਮਨੀਲੇ ਜਾਣ ਦੇਣਾ। ਉਹ ਦੇਸ਼ ਵਧੀਆ ਨਹੀਂ ਹੈ। ਪੈਸੇ ਤਾਂ ਉੱਥੇ ਜ਼ਰੂਰ ਬਣ ਜਾਂਦੇ ਨੇ, ਪਰ ਉੱਥੇ ਪੰਜਾਬੀ ਮੁੰਡਿਆਂ ਦੇ ਕਤਲਾਂ ਦੀਆਂ ਰੋਜ਼ ਅਖ਼ਬਾਰਾਂ ਵਿੱਚ ਖ਼ਬਰਾਂ ਆਉਂਦੀਆਂ ਨੇ। ਮੈਨੂੰ ਭਰਾ ਦੀ ਲੋੜ ਐ, ਪੈਸਿਆਂ ਦੀ ਨਹੀਂ। ਜੇ ਅਮਰੀਕਾ ਕੈਨੇਡਾ ਜਾ ਸਕਿਆ ਤਾਂ ਭੇਜਾਂਗੇ, ਨਹੀਂ ਘੱਟ ਖਾ ਲਵਾਂਗੇ, ਪਰ ਮੌਤ ਦੇ ਮੂੰਹ 'ਚ ਨਹੀਂ ਭੇਜਣਾ ਅਸੀਂ ਧਰਮੂ ਨੂੰ।" ਕਰਮਜੀਤ ਨੇ ਸਿਰੇ ਦੀ ਗੱਲ ਕਹਿ ਸੁਣਾਈ। "ਲੈ, ਐਈਂ ਮਰੀ ਜਾਂਦੇ ਨੇ ਉੱਥੇ, ਸਾਡੇ ਮੁੰਡਿਆਂ ਨੂੰ ਐਈਂ ਮਾਰ ਦਿੰਦੇ ਨੇ।" ਕੋਲ ਬੈਠੇ ਗੁਲਜ਼ਾਰ ਸਿੰਘ ਨੂੰ ਕਰਮਜੀਤ ਦੀ ਗੱਲ ਵਿੱਚ ਬਹੁਤੀ ਸੱਚਾਈ ਨਾ ਲੱਗੀ। "ਐਵੇਂ ਮਾਰਨ ਵਾਲੀ ਗੱਲ ਈ ਐ ਬਾਪੂ। ਮੈਂ ਕੁਝ ਦਿਨ ਪਹਿਲਾਂ ਜਦ ਅਖ਼ਬਾਰ ਖੋਲ੍ਹਿਆ ਤਾਂ ਉਸਦੇ ਪਹਿਲੇ ਪੰਨੇ 'ਤੇ ਖ਼ਬਰ ਵੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਸੀ। ਖ਼ਬਰ ਸੀ ਵੀ ਬਰਨਾਲਾ ਦੇ ਨੇੜੇ ਪਿੰਡ ਜੋਧਪੁਰ ਦੇ ਕੁਲਵੰਤ ਸਿੰਘ ਤੇ ਉਸਦੀ ਪਤਨੀ ਚਰਨਜੀਤ ਕੌਰ ਨੂੰ ਲੁਟੇਰਿਆਂ ਨੇ ਮਨੀਲਾ ਵਿਖੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇੱਕ ਹੋਰ ਅਖ਼ਬਾਰ ਦੀ ਖ਼ਬਰ ਸੀ ਕਿ ਫਿਲੀਪਾਈਨ ਵਿੱਚ ਤਿੰਨ ਪੰਜਾਬੀਆਂ ਦਾ ਕਤਲ ਕਰ ਦਿੱਤਾ ਗਿਆ। ਮਨੀਲਾ ਫਿਲੀਪਾਈਨ ਦੇਸ਼ ਦੀ ਹੀ ਰਾਜਧਾਨੀ ਹੈ ਬਾਪੂ ਜੀ।"
ਪਿਛਲੇ ਚਾਰ ਕੁ ਸਾਲਾਂ ਵਿੱਚ ਮੈਂ ਗੁਰਮੇਲ ਸਿੰਘ ਚੱਕ ਬਖਤੂ, ਹਰਵੀਰ ਸਿੰਘ ਰੌਂਤਾ, ਬਲਜੀਤ ਸਿੰਘ ਕੋਕਰੀ ਕਲਾਂ, ਗੁਰਦਿਆਲ ਸਿੰਘ ਦੁਸਾਂਝ, ਗੁਰਮੀਤ ਸਿੰਘ ਭਿੰਡਰ ਕਲਾਂ, ਬਲਵਿੰਦਰ ਸਿੰਘ ਮਾਣੂਕੇ, ਵੀਰ ਸਿੰਘ ਭਿੰਡਰ ਕਲਾਂ, ਗੁਰਜੰਟ ਸਿੰਘ ਕੋਕਰੀ ਬੁੱਟਰ, ਪਰਮਜੀਤ ਸਿੰਘ ਡੱਲਾ ਅਤੇ ਦਰਜਨਾਂ ਨੌਜਵਾਨਾਂ ਦੀਆਂ ਲੁਟੇਰਿਆਂ ਹੱਥੋਂ ਕਤਲ ਹੋਣ ਦੀਆਂ ਖ਼ਬਰਾਂ ਪੜ੍ਹੀਆਂ ਨੇ। ਜੇ ਸੱਚ ਪੁੱਛਦੇ ਹੋ ਤਾਂ ਮੈਨੂੰ ਮਨੀਲਾ ਪੰਜਾਬੀਆਂ ਦੀ ਕਤਲਗਾਹ ਹੀ ਦਿਖਾਈ ਦੇਣ ਲੱਗ ਪਿਆ ਹੈ। ਇਸ ਲਈ ਮੈਂ ਆਪਣੇ ਛੋਟੇ ਭਰਾ ਨੂੰ ਮਨੀਲੇ ਨਹੀਂ ਭੇਜਣ ਦਿੰਦਾ। ਹੋਰ ਚਾਹੇ ਕਿਸੇ ਵੀ ਦੇਸ਼ ਵਿੱਚ ਚਲਿਆ ਜਾਵੇ। ਗੁਲਜ਼ਾਰ ਸਿੰਘ ਵੀ ਕਰਮਜੀਤ ਦੀਆਂ ਗੱਲਾਂ ਸੁਣ ਕੇ ਚਿੰਤਤ ਹੋ ਗਿਆ ਤੇ ਉਸਨੇ ਅਜਿਹੀਆਂ ਘਟਨਾਵਾਂ ਦਾ ਕਾਰਨ ਵੀ ਜਾਣਨਾ ਚਾਹਿਆ ਤਾਂ ਕਰਮਜੀਤ ਨੇ ਦੱਸਿਆ, ਸ਼ੁਰੂ-ਸ਼ੁਰੂ ਵਿੱਚ ਮਨੀਲੇ ਦੇ ਵਸਨੀਕ ਪੰਜਾਬੀਆਂ ਦੀ ਬਹੁਤ ਇੱਜ਼ਤ ਕਰਦੇ ਸਨ। ਪੰਜਾਬ ਦੇ ਲੋਕ ਉੱਧਰ ਜਾ ਕੇ ਪਿੰਡਾਂ ਵਿੱਚ ਘਰੇਲੂ ਸਮਾਨ ਸਪਲਾਈ ਕਰਦੇ ਨੇ ਅਤੇ ਉਹਨਾਂ ਦੀ ਕੀਮਤ ਕਿਸ਼ਤਾਂ ਵਿੱਚ ਲੈਂਦੇ ਨੇ। ਕੁਝ ਸਾਲ ਪਹਿਲਾਂ ਤਾਂ ਮਨੀਲਾ ਦੇ ਲੋਕ ਇਸ ਕੰਮ ਨੂੰ ਆਪਣੀ ਸਹੂਲਤ ਹੀ ਸਮਝਦੇ ਸਨ, ਪਰ ਜਦ ਪੰਜਾਬੀ ਲੋਕਾਂ ਨੇ ਆਪਣਾ ਇਹ ਕਾਰੋਬਾਰ ਵਧਾ ਲਿਆ ਤੇ ਕਾਫ਼ੀ ਅਮੀਰ ਹੋ ਗਏ ਤਾਂ ਉਹ ਲੋਕ ਪੰਜਾਬੀਆਂ ਨਾਲ ਘਿਰਣਾ ਕਰਨ ਲੱਗ ਪਏ। ਸਵੇਰ ਦੇ ਸਮੇਂ ਪੰਜਾਬੀ ਪਿੰਡਾਂ ਵਿੱਚ ਸਮਾਨ ਦੀ ਸਪਲਾਈ ਕਰਦੇ ਨੇ ਅਤੇ ਸ਼ਾਮ ਸਮੇਂ ਉਹ ਆਪਣੀਆਂ ਕਿਸ਼ਤਾਂ ਇਕੱਠੀਆਂ ਕਰਦੇ ਨੇ। ਮਨੀਲਾ ਦੇ ਰਹਿਣ ਵਾਲੇ ਲੁਟੇਰੇ ਕਿਸਮ ਦੇ ਲੋਕਾਂ ਨੂੰ ਜਦ ਇਸ ਸੰਬੰਧੀ ਪੂਰੀ ਜਾਣਕਾਰੀ ਮਿਲ ਗਈ ਕਿ ਸ਼ਾਮ ਨੂੰ ਪੰਜਾਬੀ ਮੋਟਰਸਾਈਕਲਾਂ 'ਤੇ ਕਿਸ਼ਤਾਂ ਦੀ ਰਕਮ ਇਕੱਠੀ ਕਰਕੇ ਘਰਾਂ ਨੂੰ ਪਰਤਦੇ ਨੇ, ਤਾਂ ਉਹ ਰਸਤੇ ਵਿੱਚ ਉਹਨਾਂ ਦਾ ਕਤਲ ਕਰਕੇ ਰਕਮ ਖੋਹ ਲੈਂਦੇ ਨੇ। ਭਾਵੇਂ ਕਦੇ-ਕਦੇ ਕੁੱਟਮਾਰ ਜਾਂ ਕਤਲ ਦੀ ਘਟਨਾ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਵਰਗੇ ਦੇਸ਼ਾਂ ਵਿੱਚ ਵੀ ਵਾਪਰ ਜਾਂਦੀ ਹੈ, ਪਰੰਤੂ ਮਨੀਲਾ ਵਿੱਚ ਤਾਂ ਪੰਜਾਬੀਆਂ ਦੇ ਕਤਲਾਂ ਦੀਆਂ ਖ਼ਬਰਾਂ ਲੱਗਦੀਆਂ ਹੀ ਰਹਿੰਦੀਆਂ ਨੇ। ਇਉਂ ਤਾਂ ਕਿਵੇਂ ਹੋ ਜਾਊ? ਉੱਥੇ ਪੁਲਿਸ ਜਾਂ ਅਦਾਲਤਾਂ ਨਹੀਂ ਜੋ ਲੁਟੇਰਿਆਂ, ਕਾਤਲਾਂ ਨੂੰ ਕਾਬੂ ਕਰ ਸਕਣ ਜਾਂ ਸਜ਼ਾਵਾਂ ਦੇ ਸਕਣ, ਅਪਰਾਧਾਂ ਨੂੰ ਠੱਲ੍ਹ ਪਾਈ ਜਾ ਸਕੇ। ਗੁਲਜ਼ਾਰ ਸਿੰਘ ਨੂੰ ਕਤਲਾਂ ਦੀਆਂ ਘਟਨਾਵਾਂ ਸੱਚ ਨਹੀਂ ਸਨ ਜਾਪਦੀਆਂ। ਪੁਲਿਸ ਤੇ ਅਦਾਲਤਾਂ ਸਭ ਕੁਝ ਹੈ ਬਾਪੂ, ਪਰ ਮਨੀਲਾ ਦੇ ਲੁਟੇਰੇ ਇਲਾਕੇ ਬਾਰੇ ਜਾਣਕਾਰੀ ਰੱਖਦੇ ਨੇ, ਉਹ ਬਚ ਕੇ ਨਿਕਲ ਜਾਂਦੇ ਨੇ।
ਤੇ ਇਸ ਵਿੱਚ ਕਾਮਯਾਬ ਵੀ ਹੋ ਜਾਂਦੇ ਨੇ। ਬਾਕੀ ਪੁਲਿਸ ਵਿਦੇਸ਼ੀਆਂ ਨਾਲੋਂ ਆਪਣੇ ਦੇਸ਼ ਦੇ ਵਾਸੀਆਂ ਦੀ ਹੀ ਬਣਦੀ ਹੈ, ਕਿਉਂਕਿ ਜਿਵੇਂ ਮਨੀਲਾ ਵਾਸੀ ਪੰਜਾਬੀਆਂ ਨਾਲ ਘਿਰਣਾ ਕਰਦੇ ਨੇ, ਉਸੇ ਤਰ੍ਹਾਂ ਪੁਲਿਸ ਵੀ ਪੰਜਾਬੀਆਂ ਨੂੰ ਚੰਗਾ ਨਹੀਂ ਸਮਝਦੀ। ਪੰਜਾਬ ਦੇ ਲੋਕ ਜਿਵੇਂ ਭਈਆਂ ਨੂੰ ਚੰਗਾ ਨਹੀਂ ਸਮਝਦੇ, ਨਾਲੇ ਉਹ ਤਾਂ ਵਿਦੇਸ਼ੀ ਨਹੀਂ, ਆਪਣੇ ਹੀ ਦੇਸ਼ ਦੇ ਵਾਸੀ ਨੇ। ਦੂਜੀ ਗੱਲ, ਜੇਕਰ ਕੋਈ ਕਾਤਲ ਕਾਬੂ ਵੀ ਆ ਜਾਵੇ ਤਾਂ ਉਸ ਵੱਲੋਂ ਕੀਤੇ ਕਤਲ ਸੰਬੰਧੀ ਮਰਨ ਵਾਲੇ ਪੰਜਾਬੀ ਦੇ ਵਾਰਸ ਚੰਗੀ ਤਰ੍ਹਾਂ ਪੈਰਵੀ ਨਹੀਂ ਕਰ ਸਕਦੇ, ਜਿਸ ਕਰਕੇ ਉਹ ਅਦਾਲਤਾਂ ਤੋਂ ਵੀ ਬਰੀ ਹੋ ਜਾਂਦੇ ਨੇ। ਕਰਮਜੀਤ ਨੇ ਆਪਣੇ ਬਾਪੂ ਨੂੰ ਸਾਰੇ ਸੱਚ ਤੋਂ ਜਾਣੂ ਕਰਵਾ ਦਿੱਤਾ। ਫੇਰ ਤਾਂ ਜਿਹੜੇ ਪੰਜਾਬੀ ਪਹਿਲਾਂ ਹੀ ਮਨੀਲਾ ਵਿੱਚ ਰਹਿ ਗਏ ਹਨ, ਉਹਨਾਂ ਦੀ ਜ਼ਿੰਦਗੀ ਦਾ ਵੀ ਕੋਈ ਭਰੋਸਾ ਨਹੀਂ, ਜਦੋਂ ਲੁਟੇਰਿਆਂ ਦੇ ਢਹੇ ਚੜ੍ਹ ਜਾਣ। ਚਿੰਤਾ ਗੁਲਜ਼ਾਰ ਸਿੰਘ ਦਾ ਖਹਿੜਾ ਨਹੀਂ ਸੀ ਛੱਡ ਰਹੀ। ਜਿਹੜੇ ਨੌਜਵਾਨ ਪਹਿਲਾਂ ਮਨੀਲਾ ਰਹਿ ਗਏ ਹਨ, ਉਹਨਾਂ ਦੇ ਮਨ ਦਾ ਡਰ ਹੀ ਉੱਥੋਂ ਦੀਆਂ ਲੜਕੀਆਂ ਨਾਲ ਵਿਆਹ ਕਰਵਾਉਣ ਦੀ ਰੁਚੀ ਵਧਣ ਦਾ ਕਾਰਨ ਬਣ ਰਿਹਾ ਹੈ। ਜੇ ਜੇ ਪੰਜਾਬੀ ਹੀ ਮੁੰਡਿਆਂ ਨੂੰ ਚੰਗਾ ਨਹੀਂ ਸਮਝਦੀਆਂ ਅਤੇ ਉਹ ਪੰਜਾਬੀ ਮੁੰਡਿਆਂ ਨੂੰ ਹੀ ਚੰਗਾ ਸਮਝਦੀਆਂ ਨੇ। ਦੂਜਾ, ਪੰਜਾਬੀ ਮੁੰਡੇ ਕਿਸੇ ਲੜਕੀ ਦੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਬੱਚਾ ਪੈਦਾ ਕਰਨ ਨੂੰ ਚੰਗਾ ਨਹੀਂ ਸਮਝਦੇ, ਜੋ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਵਿੱਚੋਂ ਮਿਲੀ ਸਿੱਖਿਆ ਹੈ। ਇੱਕ ਤਾਂ ਮਨੀਲਾ ਫਿਲਪਾਈਨ ਦੀਆਂ ਕੁੜੀਆਂ, ਜਦ ਕਿ ਫਿਲਪਾਈਨ ਦੇ ਮੁੰਡੇ ਕੁੜੀਆਂ ਵਿਆਹ ਤੋਂ ਕਈ ਸਾਲ ਪਹਿਲਾਂ ਸਰੀਰਕ ਸੰਬੰਧ ਬਣਾ ਕੇ ਰਹਿੰਦੇ ਸਨ ਤੇ ਕਈ ਵਾਰ ਬੱਚੇ ਵੀ ਪੈਦਾ ਕਰ ਲੈਂਦੇ ਹਨ। ਕਈਆਂ ਦੇ ਬੱਚੇ ਵੀ ਆਪਣੇ ਮਾਂ-ਬਾਪ ਦੇ ਵਿਆਹ ਵਿੱਚ ਸ਼ਾਮਲ ਹੋ ਜਾਂਦੇ ਨੇ। ਇਸ ਲਈ ਨਰੋਏ ਪੰਜਾਬੀ ਸੱਭਿਆਚਾਰ ਨੂੰ ਉੱਥੋਂ ਦੀਆਂ ਕੁੜੀਆਂ ਮਹਾਨ ਕਲਚਰ ਮੰਨਦੀਆਂ ਹਨ। ਪੰਜਾਬੀ ਮੁੰਡਿਆਂ ਨੂੰ ਉੱਥੋਂ ਦੀਆਂ ਕੁੜੀਆਂ ਨਾਲ ਵਿਆਹ ਕਰਾਉਣ ਨਾਲ ਖ਼ਤਰਾ ਘੱਟ ਜਾਂਦਾ ਹੈ। ਉਹ ਉਗਰਾਹੀ ਕਰਨ ਸਮੇਂ ਆਪਣੀ ਜੀਵਨ ਸਾਥੀ ਨੂੰ ਨਾਲ ਲੈ ਕੇ ਚੱਲਦੇ ਹਨ। ਮੈਂ ਪੁੱਤ ਤੇਰੀਆਂ ਤੇ ਤੇਰੇ ਬਾਪੂ ਦੀਆਂ ਸਭ ਗੱਲਾਂ ਸੁਣ ਲਈਆਂ ਹਨ। ਮੈਂ ਵੀ ਆਪਣੇ ਦਿਲ ਦੇ ਟੁਕੜੇ ਨੂੰ ਮਨੀਲੇ ਨਹੀਂ ਜਾਣ ਦਿਊਂਗੀ। ਹੁਣ ਤੂੰ ਦੱਸ, ਉਸ ਨੂੰ ਕਿੱਥੇ ਭੇਜੀਏ? ਟਿਕਟਿਕੀ ਨਾਲ ਦੇਖਦੀ ਗੱਲਾਂ ਸੁਣ ਰਹੀ ਕਰਤਾਰੀ ਨੇ ਵੀ ਆਪਣਾ ਆਖਰੀ ਫੈਸਲਾ ਸੁਣਾ ਦਿੱਤਾ। ਧਰਮਪ੍ਰੀਤ ਸਾਰੀ ਰਾਤ ਆਪਣੇ ਪਰਿਵਾਰ, ਆਪਣੇ ਭਵਿੱਖ ਤੇ ਘਰ ਦੀਆਂ ਤੰਗੀਆਂ ਤੁਰਸੀਆਂ ਬਾਰੇ ਸੋਚਦਾ ਰਿਹਾ, ਉਸਲ ਵੱਟੇ ਲੈਂਦਾ ਰਿਹਾ।
ਸੁਬਾਹ ਚਾਹ ਪਾਣੀ ਪੀਣ ਤੋਂ ਮਗਰੋਂ ਉਹ ਨਹਾ ਧੋ ਕੇ ਤਿਆਰ ਹੋ ਗਿਆ ਤੇ ਮੈਂ ਅੰਗਰੇਜ਼ੀ ਸਿੱਖਣ ਦੀ ਆਈਲੈਟਸ ਦਾ ਦਾਖਲਾ ਭਰਨ ਲਈ ਸ਼ਹਿਰ ਚਲਾ ਜਾਂਦਾ ਹੈ। ਬਾਪੂ ਕਹਿ ਕੇ ਬੱਸ ਅੱਡੇ ਨੂੰ ਤੁਰ ਪਿਆ। ਹੁਣ ਦੇਖੋ ਅੱਗੇ ਉਸਦਾ ਕੀ ਬਣਦਾ, ਆਈਲੈਟਸ ਕਰਕੇ ਬਾਹਰ ਜਾਂਦਾ ਹੈ, ਕੀ ਬਣਦਾ, ਇਹ ਤੁਹਾਨੂੰ ਅੱਗੇ ਸੁਣਾਵਾਂਗੇ ਜੀ। ਹੁਣ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਜੀ।